ਹੈਂਗਿੰਗ ਲਾਈਟ ਦੀ ਬਹੁਤ ਵੱਡੀ ਕਲੈਕਸ਼ਨ ਹੈ ਜੀ। ਆਪਾਂ ਸ਼ੁਰੂ ਤੋਂ ਸਟਾਰਟ ਕਰੀਏ ਤਾਂ ਵੁਡਨ ਤੋਂ ਲੈ ਕੇ ਮੈਟਲ ਤੋਂ ਲੈ ਕੇ ਗਲਾਸ ਤੱਕ ਦੀ ਸਾਰੀ ਹੈਂਗਿੰਗ ਆਪਣੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਸਾਈਜ਼ ਵਾਈਜ਼ ਲਾ ਲਈਏ, ਕੁਆਲਿਟੀ ਵਾਈਜ਼ ਲਾ ਲਈਏ, ਹਰ ਤਰ੍ਹਾਂ ਦੇ ਪੀਸ ਹੁੰਦੇ ਆ।
ਠੀਕ ਹੈ ਜੀ।
ਲਾਈਟ ਆ ਜਾਂਦੀ ਹੈ ਜੀ, ਡਰੈਸਿੰਗ ਟੇਬਲ ਤੇ ਲੱਗਣ ਵਾਲੀਆਂ Lights ਆ ਜਾਂਦੀਆਂ।
ਓਕੇ, ਇਹ ਮਿਰਰ ਲਾਈਟ ਆ ਗਈ ਹੈ ਨਾ?
ਹਾਂਜੀ ਹਾਂਜੀ, ਲਾਈਟ ਐਲ ਈ ਡੀ ਚ ਆ ਗਈਆਂ ਜੀ। ਇਹ ਮਾਡਲ ਬਹੁਤ ਚੱਲ ਵੀ ਰਹੇ ਆ ਤੇ ਪਪੂਲਰ ਹੈ ਜੀ, ਤੇ ਬਹੁਤ ਸੋਹਣੇ ਵੀ ਬਹੁਤ ਲੱਗਦੇ ਆ ਜੀ ਲੱਗੇ ਹੋਏ।
ਓਕੇ, ਇਹ ਕਿੱਥੇ ਕਿੱਥੇ ਵਰਤੀਆਂ ਜਾਂਦੀਆਂ ਬਈ ਇਹ?
ਇਹ ਆਪਾਂ ਬੈੱਡਰੂਮ 'ਚ ਕਿਤੇ ਲਾ ਸਕਦੇ ਹਾਂ ਜੀ, ਲੌਬੀ 'ਚ ਕਿਤੇ ਐਂਟਰੈਂਸ ਤੇ ਲਾ ਸਕਦੇ ਹਾਂ ਜੀ।
ਠੀਕ ਹੈ।
ਜੇ ਪੂਰਾ ਗਲਾਸ ਲੱਗਿਆ ਜੀ ਕਲੀਅਰ, ਤੇ ਉੱਪਰੋਂ ਸਾਰਾ ਮੈਟਲ ਦਾ ਬਣਿਆ ਹੋਇਆ ਜੀ, ਪੂਰਾ ਹੈਵੀ ਪੀਸ ਹੈ ਜੀ ਇਹ
ਅੱਛਾ, ਆ ਰੂਮ ਲਾਈਟ ਆ ਗਈਆਂ ਸਾਰੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਹਨਾ, ਦੇਖਣ 'ਚ ਕਿੱਡੀ ਘੈਂਟ ਗੁੱਡ ਗੱਲਬਾਤ ਲੱਗਦੀ ਹੈਗੀ।
ਜੀ। ਹਾਂਜੀ ਜੀ। ਨਹੀਂ ਨਹੀਂ ਸਰ, ਇਹ ਪੈਂਡੂਲਮ ਲਾਈਟ ਆ ਗਈ ਜੀ, ਪੂਰੀ ਹੈਵੀ ਕੁਆਲਿਟੀ ਦੀ ਹੈ।
ਕੀ ਕਹਿੰਦੇ ਆ ਬਈ ਇਹਨੂੰ?
ਪੈਂਡੂਲਮ ਲਾਈਟ ਹੈ ਜੀ ਇਹ।
ਪੈਂਡੂਲਮ ਲਾਈਟ।
ਹਾਂਜੀ, ਇਹ ਪੈਂਡੂਲਮ ਲੱਕੜ ਦਾ ਜੀ।
ਤੇ ਮੈਂ ਤਾਂ ਪਹਿਲੀ ਵਾਰੀ ਸੁਣਿਆ ਬਈ ਯਾਰ।
ਇਹ ਆ ਜਾਂਦਾ ਜੀ, ਸਾਰਾ ਗੋਲਡਨ ਚ ਪੀਸ ਹੈ ਜੀ, ਪੂਰੀ ਸ਼ਾਈਨਿੰਗ ਵਾਲਾ ਜੀ।
ਅੱਛਾ, ਓਕੇ।
ਆਪ ਸਾਰੀ ਬਾਡੀ ਟੱਚ ਕਰਕੇ ਜਿੱਥੇ ਵੀ ਚਲਾ ਸਕਦੇ ਹਾਂ ਜੀ।
ਅੱਛਾ, ਇਹ ਟੱਚ ਸਿਸਟਮ ਵੀ ਹੈ।
ਇਹ ਟੱਚ ਸਿਸਟਮ ਹੈ ਜੀ ਸਾਰਾ।
ਓਕੇ, ਤੇ ਜੇ ਤੁਸੀਂ ਆਪਦੇ ਘਰ ਨੂੰ ਲਾਈਟਿੰਗ ਵਾਲੀਆਂ ਚੀਜ਼ਾਂ ਨਾਲ ਸਜਾਉਣਾ ਚਾਹੁੰਦੇ ਹੋ ਤਾਂ ਆਹ ਵੀਡੀਓ ਤੁਹਾਡੇ ਬਹੁਤ ਕੰਮ ਦੀ ਆ। ਵੀਡੀਓ ਨੂੰ ਲਾਸਟ ਤੱਕ ਦੇਖਦੇ ਰਹੋ, ਜਿਹਦੇ ਵਿੱਚੋਂ ਆਪਾਂ ਨੂੰ ਸਾਰੀ ਲਾਈਟਿੰਗ ਵਾਲੀਆਂ ਚੀਜ਼ਾਂ ਮਿਲਣਗੀਆਂ, ਜਿਵੇਂ Jhummar ਹੋ ਗਿਆ, ਕਲੌਕ ਹੋ ਗਿਆ ਤੇ ਹੈਂਗਿੰਗ ਲਾਈਟਾਂ ਹੋ ਗਈਆਂ। ਨਾਲ ਸਾਡੇ ਬਾਈ ਜੀ ਹੋਣਗੇ, ਸਾਰੀ ਜਾਣਕਾਰੀ ਦੇਣਗੇ। ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ ਜੀ, ਆਇਆਂ ਨੂੰ ਬਾਈ ਤੁਹਾਨੂੰ ਜੀ।
ਧੰਨਵਾਦ ਜੀ। ਤੇ ਬਾਈ ਜੀ ਆਪਣਾ ਨਾਮ ਦੱਸੋ ਸਾਰਿਆਂ ਤੋਂ ਪਹਿਲਾਂ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਆਪਣੀ ਸ਼ਾਪ ਹੈ ਇੱਥੇ ਅਜੀਤ ਰੋਡ ਤੇ ਹੈ ਜੀ, ਜਮਾਂ ਬਾਬਾ ਅਜੀਤ ਸਿੰਘ ਚੌਂਕ ਦੇ ਬਿਲਕੁਲ ਨਾਲ ਜੀ।
ਠੀਕ ਹੈ ਜੀ।
ਲਾਈਟਿੰਗ ਸ਼ਾਪ ਆ ਆਪਣੀ ਮੇਨ, ਪਰ ਆਪਣੇ ਕੋਲੇ ਬਹੁਤ ਸਾਰੀਆਂ ਆਈਟਮਾਂ ਹੋਰ ਵੀ ਸਜਾਵਟੀ ਬਹੁਤ ਹੁੰਦੀਆਂ ਜੀ।
ਓਕੇ, ਤੇ ਬਾਈ ਇੱਕ ਤਾਂ ਪਹਿਲਾਂ ਆਪਾਂ ਨੂੰ ਆਇਆ ਮਤਲਬ ਆਪਣੇ ਭਰਾ ਦੇਖ ਰਹੇ ਨੇਗੇ, ਆਪਣੀ ਆਡੀਅੰਸ ਦੇਖ ਰਹੀ ਹੈ, ਇਹਨਾਂ ਨੂੰ ਪਹਿਲਾਂ ਜਾਣਨਾ ਪਾ ਦਿਓ ਵੀ ਕਿਹੜੀ ਕਿਹੜੀ ਆਈਟਮ ਆਪਣੇ ਕੋਲ ਦੁਕਾਨ ਦੇ ਵਿੱਚ ਮੌਜੂਦ ਹੈ।
ਹਾਂਜੀ ਜੀ। ਆਪਣੇ ਕੋਲੇ ਸਰ ਲਾਈਟਿੰਗ ਤਾਂ ਜੀ A to Z ਸਾਰੀ ਮਿਲ ਜਾਂਦੀ ਹੈ ਜੀ, ਘਰਾਂ ਚ ਲਾਉਣ ਵਾਲੀ ਆਪਣੀ ਨਾਰਮਲ ਫੈਂਸੀ 'ਚ ਵੀ ਆ ਗਈ ਜਾਂ ਵੈਸੇ ਕਮਰਸ਼ੀਅਲ ਲਾਈਟ ਵੀ ਆ ਗਈ ਜੀ, ਸਾਰੇ ਤਰ੍ਹਾਂ ਦੀ ਲਾਈਟ ਮਿਲਦੀ ਹੈ। ਉਸ ਤੋਂ ਇਲਾਵਾ ਵੀ ਆਪਣੇ ਕੋਲੇ ਬਹੁਤ ਸਜਾਵਟੀ ਸਮਾਨ ਮਿਲ ਜਾਂਦਾ, ਜਿਵੇਂ ਕਿ ਸਜਾਵਟੀ ਕਲੌਕ ਮਿਲ ਜਾਂਦੇ ਆ ਜੀ, ਜਾਂ ਹੋਰ ਸਜਾਵਟੀ ਟੇਬਲ 'ਤੇ ਰੱਖਣ ਵਾਲੀਆਂ ਚੀਜ਼ਾਂ, ਬਹੁਤ ਲੈਂਪ ਵਗੈਰਾ ਮਿਲ ਜਾਂਦੇ ਜੀ।
ਠੀਕ ਹੈ ਜੀ। ਓਕੇ, ਠੀਕ ਹੈ ਜੀ।
ਹਾਂਜੀ
ਮਤਲਬ ਆਪਣੇ ਕੋਲੇ ਸਾਰਾ ਲਾਈਟਿੰਗ ਦਾ ਸਮਾਨ ਉਪਲਬਧ ਹੈ ਹਨਾ। ਤੇ ਚਲੋ ਬਾਈ ਜੀ ਸਟਾਰਟ ਕਰੋ ਫਿਰ, ਕਿਹੜੀ ਆਈਟਮ ਤੋਂ ਦਿਖਾਓਗੇ ਆਪਾਂ ਨੂੰ?
ਹਾਂਜੀ ਹਾਂਜੀ ਸਰ। ਆਪਾਂ ਵਾਲ ਲਾਈਟ ਤੋਂ ਸ਼ੁਰੂ ਕਰ ਲੈਂਦੇ ਹਾਂ ਜੀ।
ਠੀਕ ਹੈ।
ਵਾਲ ਲਾਈਟ ਤੋਂ ਆਪਣੇ ਕੋਲੇ ਆਊਟਰ ਲੱਗਣ ਵਾਲੀਆਂ ਆਈਟਮ ਆ ਜਾਂਦੀਆਂ, ਨਾਰਮਲ ਚੱਲਦੀਆਂ, ਤੁਸੀਂ ਬਹੁਤ ਜਗ੍ਹਾ ਲੱਗੀਆਂ ਵੇਖੀ।
ਓਕੇ, ਹਰਮਨ ਥੋੜਾ ਨੇੜੇ ਕਰਕੇ ਦਿਖਾ ਦੇ। ਇਹ ਵਾਲ ਲਾਈਟ ਆ ਗਈ, ਇਹਨੂੰ ਵਾਲ ਲਾਈਟ ਕਹਿੰਦੇ ਹੈਗੇ।
ਹਾਂਜੀ, ਇਹ ਵਾਟਰਪ੍ਰੂਫ ਹੁੰਦੀਆਂ ਜੀ, ਬਾਹਰ ਲੱਗਣ ਵਾਲੀਆਂ ਆਪਣੀ ਐਲੀਵੇਸ਼ਨ ਤੇ ਲੱਗਦੀਆਂ, ਬਹੁਤ ਤਰ੍ਹਾਂ ਦੇ ਡਿਜ਼ਾਈਨ 'ਚ ਕੰਮ ਆਉਂਦੀਆਂ।
ਤੇ ਬਾਈ ਅੱਛਾ, ਤੇ ਬਾਈ ਇਹਦੇ ਵਿੱਚ ਕੋਈ ਪਾਣੀ ਪੂਣੀ ਤਾਂ ਪੈਂਦਾ ਹੀ ਨਹੀਂ ਹੋਣਾ ਹਨਾ ਕਿਸੇ ਵੀ ਤਰ੍ਹਾਂ ਦਾ?
ਹਾਂਜੀ। ਨਹੀਂ ਨਹੀਂ ਵੀਰੇ, ਬਸ ਸਭ ਪੂਰੀਆਂ ਵਾਟਰਪ੍ਰੂਫ ਹੁੰਦੀਆਂ ਜੀ।
ਤੇ ਦੋਸਤੋ ਤੁਸੀਂ ਬੇਫਿਕਰ ਹੋ ਕੇ ਲਾ ਸਕਦੇ ਹੋ ਯਾਰ, ਪਾਣੀ ਪੂਣੀ ਇਹਦੇ ਵਿੱਚ ਬਿਲਕੁਲ ਵੀ ਨਹੀਂ ਪੈਂਦਾ ਹੈਗਾ ਗਾ। ਤੇ ਵਧੀਆ ਮਤਲਬ ਵਾਟਰਪ੍ਰੂਫ ਲਾਈਟਾਂ ਨੇ ਹਨਾ। ਤੇ ਬਾਈ ਜੀ ਇਸ ਤੋਂ ਬਾਅਦ ਕੀ ਦਿਖਾਓਗੇ ਫਿਰ ਆਪਣੇ ਕੋਲ?
ਹਾਂਜੀ ਹਾਂਜੀ। ਇਸ ਤੋਂ ਬਾਅਦ ਆਪਣੀ ਆ ਇੱਥੋਂ ਹੀ ਸ਼ੁਰੂ ਕਰ ਲੈਂਦੇ ਜੀ ਆਪਾਂ, ਮਿਰਰ ਲਾਈਟ ਆ ਜਾਂਦੀ ਹੈ ਜੀ, ਡਰੈਸਿੰਗ ਟੇਬਲ ਤੇ ਲੱਗਣ ਵਾਲੀਆਂ Lights ਆ ਜਾਂਦੀਆਂ।
ਓਕੇ, ਇਹ ਮਿਰਰ ਲਾਈਟ ਆ ਗਈ ਹੈ ਨਾ, ਇਹ ਵਾਸ਼ ਬੇਸਿਨ ਤੇ ਲੱਗਦੀ ਹੈ ਲੌਬੀ 'ਚ।
ਹਾਂਜੀ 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 ਹਾਂਜੀ। ਵਾਸ਼ ਬੇਸਿਨ ਤੇ ਜੀ, ਆਪਾਂ ਕਿਤੇ ਵੀ ਇੱਥੇ ਰੈਡੀ ਹੋਣਾ ਜਾਂ ਕੁਛ, ਉੱਥੇ ਲੱਗ ਜਾਂਦੀ ਹੈ ਜੀ।
ਹੂੰ, ਇਹ ਚੀਜ਼ ਬਹੁਤ ਚੱਲ ਰਹੀ ਆ। ਤੇ ਦੋਸਤੋ ਆਪ ਇਹ ਮਿਰਰ ਲਾਈਟ ਕਹਿੰਦੇ ਆ ਇਹਨੂੰ, ਵਾਸ਼ ਬੇਸਿਨ ਦੇ ਕੋਲੇ ਲੱਗਦੀ ਆ ਲੌਬੀ ਦੇ ਵਿੱਚ।
ਹਾਂਜੀ
ਤੇ ਰਾਤ ਨੂੰ ਘਰ ਦੀਆਂ ਸਾਰੀਆਂ ਲਾਈਟਾਂ ਜਦੋਂ ਬੰਦ ਹੋਈਆਂ ਤੇ ਆਹੀ ਲਾਈਟ ਚੱਲੂਗੀ ਤਾਂ ਨਜ਼ਾਰਾ ਵੱਖਰਾ ਹੀ ਹੋਊਗਾ, ਕਿਉਂ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਵਿਊ ਦਿੰਦੇ ਆ ਜੀ ਇਹ ਲਾਈਟਾਂ।
ਹਾਂ। ਤੇ ਹਾਂਜੀ, ਉਸ ਤੋਂ ਬਾਅਦ
ਉਸ ਤੋਂ ਬਾਅਦ ਆਪਣੀਆਂ ਜੀ ਇਹ ਇਦਾਂ ਜਿਵੇਂ ਵਾਲ ਲਾਈਟ ਐਲ ਈ ਡੀ ਚ ਆ ਗਈਆਂ ਜੀ, ਇਹ ਮਾਡਲ ਬਹੁਤ ਚੱਲ ਵੀ ਰਹੇ ਆ ਤੇ ਪਪੂਲਰ ਹੈ ਜੀ, ਤੇ ਬਹੁਤ ਸੋਹਣੇ ਵੀ ਬਹੁਤ ਲੱਗਦੇ ਆ ਜੀ ਲੱਗੇ ਹੋਏ।
ਓਕੇ, ਇਹ ਕਿੱਥੇ ਕਿੱਥੇ ਵਰਤੀਆਂ ਜਾਂਦੀਆਂ ਬਈ ਇਹ?
ਇਹ ਆਪਾਂ ਬੈੱਡਰੂਮ 'ਚ ਕਿਤੇ ਲਾ ਸਕਦੇ ਹਾਂ ਜੀ, ਲੌਬੀ 'ਚ ਕਿਤੇ ਐਂਟਰੈਂਸ ਤੇ ਲਾ ਸਕਦੇ ਹਾਂ ਜੀ, ਜਿੱਥੇ ਵੀ ਆਪਣੇ ਕੰਧ ਤੇ ਕੋਈ ਪੁਆਇੰਟ ਹੁੰਦਾ ਆਪਾਂ ਉੱਥੇ ਲਾ ਸਕਦੇ ਹਾਂ ਜੀ।
ਠੀਕ ਹੈ।
ਇਹ ਆਪਣਾ ਪੂਰਾ ਖਿੱਚ ਦਾ ਕੇਂਦਰ ਬਣ ਜਾਂਦਾ ਇਹਨਾਂ ਨਾਲ ਜੀ।
ਓਕੇ, ਇਹ ਬਿਲਕੁਲ ਨਵੀਂ ਚੀਜ਼ ਹੈ ਨਾ, ਇਹ ਨਵੀਂ ਚੀਜ਼ ਹੈ ਬਿਲਕੁਲ। ਤੇ ਬਈ ਇਹ ਲੈਂਪ ਇਹ ਕਿੱਥੇ ਲਾਉਣਾ ਫਿਰ ਆਪਾਂ?
ਹਾਂਜੀ ਹਾਂਜੀ। ਇਹ ਆਪਣਾ ਜੀ ਆਪਾਂ ਕਿਤੇ ਵੀ ਵਾਲ ਤੇ ਆਪਾਂ ਹੁਣ ਜਦੋਂ ਉਸ ਤੋਂ ਬਾਅਦ ਮੰਨ ਲਓ ਨਾਰਮਲ ਘਰ ਕਮਰੇ 'ਚ ਆਪਾਂ ਕੋਈ ਪੁਆਇੰਟ ਰੱਖੇ ਹੋਏ ਆ, ਇੱਕ ਦੋ ਰੱਖੇ ਆ, ਉਹਨਾਂ 'ਚ ਜਿਵੇਂ ਇਦਾਂ ਦੇ ਪੁਆਇੰਟ ਲੱਗ ਜਾਂਦੇ ਆ। ਆਹ ਵਾਲ Lights ਆ ਗਈਆਂ ਆਪਣੀਆਂ।
ਠੀਕ ਹੈ, ਓਕੇ, ਐਕਸਟਰਾ ਪੁਆਇੰਟ ਰੱਖੇ ਹੁੰਦੇ ਨੇ ਹਨਾ ਕਮਰੇ ਦੇ ਵਿੱਚ।
ਹਾਂਜੀ, ਇਹ ਐਲ ਈ ਡੀ ਬੱਲਬ ਆ ਜਾਂਦੇ ਇਹਨਾਂ 'ਚ ਸਾਰੇ ਚਾਰ ਚਾਰ ਵਾਟ ਦੇ ਜੀ, ਨਾਈਟ ਲੈਂਪ ਦੇ ਤੌਰ ਤੇ ਆਪਾਂ ਇਹਨਾਂ ਨੂੰ ਵਰਤਦੇ ਹਾਂ।
ਓਕੇ, ਤੇ ਬਈ ਆਹ ਕੀ ਚੀਜ਼ ਆ, ਮਤਲਬ ਇਹਦੇ ਬਾਰੇ ਵੀ ਦੱਸੋ ਕੁਝ ਫਿਰ।
ਇਹ ਜੀ ਆਪਣਾ ਇੱਕ ਬਹੁਤ ਸੋਹਣਾ ਪੀਸ ਹੈ ਜੀ, ਨਵਾਂ ਆਇਆ ਇਸ ਵਾਰ।
ਹੂੰ,
ਪੂਰਾ ਗਲਾਸ ਲੱਗਿਆ ਜੀ ਕਲੀਅਰ, ਤੇ ਉੱਪਰੋਂ ਸਾਰਾ ਮੈਟਲ ਦਾ ਬਣਿਆ ਹੋਇਆ ਜੀ।
ਅੱਛਾ, ਓਕੇ।
ਪੂਰਾ ਹੈਵੀ ਪੀਸ ਹੈ ਜੀ ਇਹ।
ਤੇ ਬਈ ਇਹ ਇਹ ਵੀ ਰੂਮ ਦੇ ਵਿੱਚ ਲੱਗਦਾ?
ਹਾਂਜੀ, ਇਹ ਵੀ ਰੂਮ ਦੇ ਵਿੱਚ ਲੱਗ ਜਾਂਦਾ ਜੀ।
ਇਹ ਸਾਰੀਆਂ ਰੂਮ ਵਾਲੀਆਂ ਲਾਈਟਾਂ ਆ ਗਈਆਂ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਨੇੜੇ ਕਰਕੇ ਦਿਖਾ ਦੇ ਹਰਮਨ, ਆਹ ਦੇਖ ਆਪਣੇ ਦੋਸਤਾਂ ਨੂੰ ਦਿਖਾਓ ਵੀ ਕਿੰਨੀ ਘੈਂਟ ਗੱਲਬਾਤ ਹੈ ਯਾਰ। ਆਹ ਰੂਮ ਲਾਈਟ ਆ ਗਈਆਂ ਸਾਰੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਹਨਾ, ਦੇਖਣ 'ਚ ਕਿੱਡੀ ਘੈਂਟ ਗੁੱਡ ਗੱਲਬਾਤ ਲੱਗਦੀ ਹੈਗੀ।
ਜੀ। ਹਾਂਜੀ
ਤੇ ਬਾਈ ਇਸ ਤੋਂ ਬਾਅਦ ਹੋਰ ਦਿਖਾਓ ਫਿਰ ਕੁਛ।
ਜੀ ਜੀ ਜੀ। ਇਸ ਤੋਂ ਬਾਅਦ ਆਪਣੇ ਕੋਲੇ ਜੀ ਇਦਾਂ ਦੀ ਲਾਈਟ ਆ ਜਾਂਦੀ ਹੈ ਕੈਫੇ ਵਗੈਰਾ 'ਚ ਵੀ ਆਪਣੇ ਕੋਲੇ, ਉਹ 'ਚ ਸਮਾਨ ਵੀ ਹੁੰਦਾ ਜੀ। ਆਪਾਂ ਰੈਸਟੋਰੈਂਟ ਵਗੈਰਾ ਰੈਡੀ ਕਰਦੇ ਹਾਂ, ਕੈਫੇ 'ਚ ਲੱਗਦੇ ਆ ਜੀ, ਉੱਦਾਂ ਦੀਆਂ ਚੀਜ਼ਾਂ ਵੀ ਆਪਣੇ ਕੋਲੇ ਹੁੰਦੀਆਂ ਜੀ।
ਅੱਛਾ,
ਜਿਵੇਂ ਇਦਾਂ ਦੀ ਆ ਇੱਕ ਆਈਟਮ ਲੱਗਦੀ ਹੈ ਜੀ, ਆਹ ਬਹੁਤ ਲੱਗਦੀ ਹੈ ਰੈਸਟੋਰੈਂਟ ਵਗੈਰਾ 'ਚ, ਦੇਖੀ ਹੋ ਤੁਸੀਂ ਲੱਗੀ ਆਮ ਹੀ ਜੀ।
ਠੀਕ ਹੈ। ਹਾਂ ਹਾਂ ਹਾਂ, ਆਹ ਚੀਜ਼ ਆਮ ਚੱਲਦੀ ਆ ਹਨਾ।
ਬਹੁਤ ਮਜ਼ਬੂਤ ਚੀਜ਼ ਹੁੰਦੀ ਹੈ ਜੀ ਇਹ।
ਹਾਂ
ਉਸ ਤੋਂ ਇਲਾਵਾ ਐਲ ਈ ਡੀ 'ਚ ਆ ਜਾਂਦੀਆਂ Lights ਜੀ।
ਠੀਕ ਆ ਬਈ, ਆਹ ਬਾਹਲੀ ਚੌੜੀ ਜੀ ਲਾਈਟ ਆ, ਇਹ ਕਿੱਥੇ ਵਰਤੀ ਜਾਂਦੀ ਆ?
ਹਾਂਜੀ, ਇਹ ਆਪਣੀ ਜੀ ਆਪਾਂ ਚਾਹੀਏ ਤਾਂ ਕੰਧ ਤੇ ਵੀ ਲਾ ਸਕਦੇ ਹਾਂ ਜੀ, ਜੇ ਚਾਹੁੰਦੇ ਇਹਨੂੰ ਆਪਾਂ ਛੱਤ ਤੇ ਵੀ ਲਾ ਸਕਦੇ ਹਾਂ, ਸੀਲਿੰਗ ਲਾਈਟ ਦੇ ਤੌਰ ਤੇ ਵੀ ਵਰਤ ਸਕਦੇ ਹਾਂ ਜੀ।
ਹਾਂਜੀ, ਅੱਛਾ, ਇਹ ਸੀਲਿੰਗ ਲਾਈਟ ਹੈ। ਹਰਮਨ ਨੇੜੇ ਕਰਕੇ ਦਿਖਾਏ ਥੋੜਾ ਜਿਹਾ ਦੋਸਤੋ ਇਹ।
ਹਾਂਜੀ ਹਾਂਜੀ, ਇਹ ਰੰਗ ਬਦਲਦੀ ਹੈ ਜੀ, white warm white colour change ਕਰਦੀ ਹੈ ਜੀ।
ਓਕੇ, ਕਲਰ ਚੇਂਜ ਕਰਦੀ ਹੈ ਲਾਈਟ ਹਨਾ, ਸੀਲਿੰਗ 'ਚ ਵੀ ਲੱਗ ਜਾਂਦੀ ਹੈ।
ਹਾਂਜੀ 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 ਸਰ, ਸੀਲਿੰਗ 'ਚ ਲੱਗ ਜਾਂਦੀ ਹੈ ਜੀ।
ਓਕੇ ਸਰ, ਤੇ ਲਾਈਟਾਂ ਦੇਖੀਆਂ ਜਾਣ ਤਾਂ ਬਈ ਯਾਰ ਲਾਈਟਾਂ ਦਾ ਮਤਲਬ ਹੜ੍ਹ ਆਇਆ ਪਿਆ, ਤੇ ਹੈ ਵੀ ਇਹੋ ਜਿਹੀਆਂ ਨੇ ਜਿਹੜੀਆਂ ਕਿਤੇ ਦੇਖੀਆਂ ਨਹੀਂ ਹੈਗੀਆਂ ਹਨਾ।
ਜੀ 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 ਜੀ।
ਤੇ ਹੋਰ ਕਿਹੜੀ ਦਿਖਾਓਗੇ ਬਈ ਇਸ ਤੋਂ ਬਾਅਦ?
ਉਸ ਤੋਂ ਬਾਅਦ ਆਪਣੇ ਕੋਲੇ ਸੋਲਰ ਆਈਟਮਾਂ ਵੀ ਕੁਛ ਆ ਜਾਂਦੀਆਂ ਜੀ ਬਾਹਰ ਲੱਗਣ ਵਾਲੀਆਂ, ਜਿੱਥੇ ਆਪਣੇ ਪੁਆਇੰਟ ਨਹੀਂ ਲੱਗੇ ਹੁੰਦੇ ਉੱਥੇ ਸੋਲਰ ਤੇ ਚੱਲਣ ਵਾਲੀਆਂ ਕੁਛ ਇੱਕ ਦੋ ਮਾਡਲ ਆਪਣੇ ਕੋਲੇ ਲਿਆਂਦੇ ਹੋਏ ਆ ਜੀ।
ਅੱਛਾ, ਹੂੰ। ਤੇ ਦੋਸਤੋ ਜਿੱਥੇ ਯਾਰ ਆਪਣੀ ਤਾਰ ਨਹੀਂ ਪਹੁੰਚਦੀ ਹੁੰਦੀ, ਕਈ ਵਾਰੀ ਪੁਆਇੰਟ ਨਹੀਂ ਛੱਡਿਆ ਹੁੰਦਾ ਬਿਜਲੀ ਦਾ, ਉਹਦੇ ਵਾਸਤੇ ਇਹ ਸੋਲਰ ਲਾਈਟ ਹੈਗੀ।
ਹਾਂਜੀ,
ਨੇੜੇ ਕਰਕੇ ਦਿਖਾ ਦਿਓ ਥੋੜਾ ਜਿਹਾ ਕੈਮਰਾ। ਤੇ ਇਹ ਸੋਲਰ ਲਾਈਟ ਦਾ ਬਈ ਕੀ ਪ੍ਰਾਈਸ ਹੋਊਗਾ ਮਤਲਬ ਆਪਣੇ ਲਈ?
ਇਹ ਪ੍ਰਾਈਸ ਤਾਂ ਜੀ ਨਾਰਮਲ ਹੀ ਰੱਖੇ ਹੋਏ ਆ ਆਪਣੇ, ਬਿਲਕੁਲ ਜਾਇਜ਼ ਪ੍ਰਾਈਸ ਰੇਟਾਂ ਤੇ ਦੇਵਾਂਗੇ ਤੁਹਾਨੂੰ।
ਹਾਂਜੀ,
ਇਹ ਚਾਰ ਸੌ ਰੁਪਏ ਦਾ ਪੀਸ ਹੈ ਜੀ ਇਹ। ਇਹਦੇ 'ਚ ਵੱਡਾ ਵੀ ਮਿਲ ਜੂਗਾ, ਛੋਟਾ ਵੀ ਮਿਲ ਜੂਗਾ ਜੀ।
ਫੁੱਲ। ਓਕੇ, ਇਹਦੇ ਵਿੱਚ ਆਪਾਂ ਨੂੰ ਸਾਈਜ਼ ਵੀ ਮਿਲ ਜਾਣਗੇ ਦੋਸਤੋ, ਤੇ ਸਿਰਫ ਚਾਰ ਸੌ ਰੁਪਏ ਦਾ ਰੇਟ ਹੈ।
ਹਾਂਜੀ ਹਾਂਜੀ ਹਾਂਜੀ,
ਜੇ ਸਾਈਜ਼ ਛੋਟਾ ਹੋਊ ਤਾਂ ਰੇਟ ਤਾਂ ਘਟੂ ਹੀ ਘਟੂ, ਕਿਉਂ ਜੀ?
ਘਟੂਗਾ ਜੀ, ਘਟੂਗਾ, ਇਹ ਤੋਂ ਵੱਡਾ। ਹਾਂਜੀ ਹਾਂਜੀ ਹਾਂਜੀ
ਤੇ ਬਈ ਆਹ ਆਈਟਮ ਯਾਰ ਮੈਨੂੰ ਬਹੁਤ ਵਧੀਆ ਲੱਗੀ ਇੱਕ, ਇਹ ਵੀ ਰੂਮ ਲਾਈਟ ਆ ਗਈ।
ਹਾਂਜੀ। ਇਹ ਹਾਂਜੀ ਰੂਮ ਲਾਈਟ ਹੈ ਜੀ, ਜਿੱਥੇ ਆਪਣੇ ਕੋਲੇ ਇੱਕ ਅੱਧਾ ਪੁਆਇੰਟ ਹੁੰਦਾ ਜੀ ਲੌਬੀ 'ਚ ਜਾਂ ਰੂਮ 'ਚ, ਜਿੱਥੇ ਆਪਾਂ ਦੋ ਨਹੀਂ ਲਾ ਸਕਦੇ ਜਾਂ ਇਦਾਂ ਕੁਛ ਵੀ ਆਪਣੇ ਕੋਲੇ ਵਧੀਆ ਖਾਲੀ ਜੀ ਕੰਧ ਹੁੰਦੀ ਹੈ ਜਿੱਥੇ ਜੀ, ਉੱਥੇ ਆਪਾਂ ਇਹ ਡਬਲ ਵਾਲਾ ਪੀਸ ਲਾ ਸਕਦੇ ਹਾਂ ਜੀ।
ਠੀਕ ਹੈ, ਓਕੇ, ਠੀਕ ਹੈ।
ਜੀ ਹਾਂਜੀ ਹਾਂਜੀ ਹਾਂਜੀ।
ਤੇ ਡਬਲ ਕੰਮ ਕਰੂਗਾ ਹਨਾ ਉੱਥੇ ਜਾ ਕੇ। ਤੇ ਬਈ ਆਹ ਯਾਰ ਆਹ ਬੁਲਬੁਲਾ ਜਿਹਾ ਕੀ ਹੈ ਯਾਰ, ਇਹ ਕੋਈ ਕਰੰਟ ਕਰੰਟ ਨਹੀਂ ਮਾਰਦਾ?
ਨਹੀਂ ਨਹੀਂ ਸਰ, ਇਹ ਪੈਂਡੂਲਮ ਲਾਈਟ ਆ ਗਈ ਜੀ, ਪੂਰੀ ਹੈਵੀ ਕੁਆਲਿਟੀ ਦੀ ਹੈ।
ਕੀ ਕਹਿੰਦੇ ਬਈ ਇਹਨੂੰ?
ਪੈਂਡੂਲਮ ਲਾਈਟ ਹੈ ਜੀ ਇਹ।
ਪੈਂਡੂਲਮ ਲਾਈਟ।
ਹਾਂਜੀ, ਇਹ ਪੈਂਡੂਲਮ ਲੱਕੜ ਜੀ।
ਤੇ ਮੈਂ ਤਾਂ ਪਹਿਲੀ ਵਾਰੀ ਸੁਣਿਆ ਬਈ ਯਾਰ।
ਇਹ ਆ ਜਾਂਦਾ ਜੀ, ਸਾਰਾ ਗੋਲਡਨ ਚ ਪੀਸ ਹੈ ਜੀ, ਪੂਰੀ ਸ਼ਾਈਨਿੰਗ ਵਾਲਾ ਜੀ।
ਅੱਛਾ, ਤੇ ਬਈ ਇਹ ਤਾਂ ਫਿਰ ਖਾਸੀ ਮਹਿੰਗੀ ਮੂੰਗੀ ਹੋਣੀ ਹੈ ਯਾਰ।
ਇਹ ਬਸ ਜੀ ਤੁਸੀਂ ਆ ਗਏ ਤਾਂ ਰੇਟ ਜਾਇਜ਼ ਹੀ ਆਪਣੇ, ਕੋਈ ਦਿੱਕਤ ਨਹੀਂ।
ਅੱਛਾ, ਜਿਹੜਾ ਆਪਣੀ ਵੀਡੀਓ ਦੇਖ ਕੇ ਉਹਦੇ ਲਈ ਕਰ ਦੋਗੇ ਜਾਇਜ਼?
ਜਮਾ ਆਪਾਂ ਵੈਸੇ ਵੀ ਜਾਇਜ਼ ਰੱਖਿਆ, ਜਿਹੜਾ ਤੁਹਾਡਾ ਕੋਈ ਜ਼ਰੂਰ ਦੋਸਤ ਮਿੱਤਰ ਆਊਗਾ ਪੂਰਾ ਮਾਣ ਤਾਨ ਕਰਾਂਗੇ ਜੀ।
ਠੀਕ ਹੈ। ਤੇ ਦੋਸਤੋ ਆਪਣੀ ਵੀਡੀਓ ਸ਼ੇਅਰ ਕਰਕੇ ਆਉਣ ਵਾਲਿਆਂ ਲਈ ਸਪੈਸ਼ਲ ਬਾਈ ਹੋਰੀ ਡਿਸਕਾਊਂਟ ਲੈ ਕੇ ਆਉਂਦੇ ਨੇ। ਜੇ ਤੁਹਾਡੇ ਕੋਈ ਵੀ ਲਾਈਟ ਚੱਲਦੀ ਵੀਡੀਓ 'ਚ ਪਸੰਦ ਆਉਂਦੀ ਹੈ, ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਬਾਈ ਹੋਰਾਂ ਦਾ, ਬਾਈ ਹੋਰੀ ਘਰੇ ਪਹੁੰਚ ਕਰਨਗੇ।
ਜੀ ਜੀ, ਕਰ ਦਿਆਂਗੇ ਜੀ, ਕਰ ਦਿਆਂਗੇ ਜੀ।
ਕਿਉਂ ਜੀ, ਤੁਸੀਂ ਨਾਲ ਬਾਈ ਹੋਰਾਂ ਦੇ ਸੰਪਰਕ ਕਰ ਸਕਦੇ ਹੋ।
ਜੀ ਜੀ।
ਦੁਕਾਨ ਇਹਨਾਂ ਦੀ ਬਠਿੰਡੇ ਦੇ ਵਿੱਚ ਹੈ। ਤੇ ਬਾਈ ਇੱਧਰ ਵੀ ਕਾਫੀ ਸਮਾਨ ਪਿਆ ਯਾਰ ਡੈਕੋਰੇਸ਼ਨ ਵਾਲਾ, ਹਨਾ? ਸਾਨੂੰ ਇਹਦੇ ਬਾਰੇ ਵੀ ਦੱਸੋ ਕੁਝ।
ਹਾਂਜੀ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦੇ ਆ ਜੀ ਪਿੱਲਰ ਲੈਂਪ, ਗੇਟ ਲੈਂਪ ਕਹਿ ਦਿੰਦੇ ਆਪਾਂ, ਕੌਲਿਆਂ ਤੇ ਲੱਗਣ ਵਾਲੀਆਂ ਸਾਰੀਆਂ ਲਾਈਟਾਂ ਆ ਜਾਂਦੀਆਂ।
ਠੀਕ ਹੈ। ਹਾਂਜੀ।
ਉਸ ਤੋਂ ਬਾਅਦ ਆਪਣੇ ਕੋਲੇ ਵੀਰੇ ਆ ਆ ਜਾਂਦੇ ਆ ਟੇਬਲ ਲੈਂਪ ਜੀ।
ਓਕੇ।
ਇਹ ਟੇਬਲ ਤੇ ਰੱਖਦੇ ਹਾਂ ਜੀ ਆਪਾਂ, ਇਹ ਬੈਟਰੀ ਤੇ ਵੀ ਚੱਲਦੇ ਆ ਜੀ, ਚਾਰਜਿੰਗ ਤੇ ਜਾਂ ਸਿੱਧੀ ਕਨੈਕਟੀਵਿਟੀ ਤੇ ਚੱਲਦੇ ਆ ਜੀ।
ਓਕੇ।
ਆ ਸਾਰੀ ਬਾਡੀ ਟੱਚ ਕਰਕੇ ਜਿੱਥੇ ਵੀ ਚਲਾ ਸਕਦੇ ਹਾਂ ਜੀ।
ਅੱਛਾ, ਇਹ ਟੱਚ ਸਿਸਟਮ ਵੀ ਹੈ।
ਇਹ ਟੱਚ ਸਿਸਟਮ ਹੈ ਜੀ ਸਾਰਾ।
ਓਕੇ। ਤੇ ਦੋਸਤੋ ਆਹ ਦੇਖੋ ਯਾਰ, ਬਿਲਕੁਲ ਵੱਖਰੀ ਚੀਜ਼ ਆ ਵੀ ਟੱਚ ਕਰੇ ਤੋਂ ਚੱਲਦੀ ਆ, ਹਨਾ?
ਹਾਂਜੀ
ਜਿਵੇਂ ਆਪਣਾ ਫੋਨ ਟੱਚ ਹੁੰਦਾ ਹੁੰਦਾ।
ਹਾਂਜੀ। ਤਿੰਨ ਮੋਡ ਹੈ ਜੀ, ਪਹਿਲਾਂ ਡਿਮ ਚੱਲੂਗੀ ਪਹਿਲਾਂ ਇੱਕ ਵਾਰੀ, ਫਿਰ ਉਸ ਤੋਂ ਤੇਜ਼, ਫਿਰ ਉਸ ਤੋਂ ਤੇਜ਼ ਜੀ।
ਓਕੇ।
ਹਾਂਜੀ।
ਤੇ ਘੈਂਟ ਚੀਜ਼ਾਂ। ਤੇ ਬਈ ਇੱਕ ਗੱਲ ਹੋਰ ਆ, ਇਹ ਲੌਬੀ ਵਾਲੇ ਟੇਬਲ ਤੇ ਲੱਗਦੀ ਕਿ ਬੈੱਡਰੂਮ ਵਾਲੇ ਟੇਬਲ ਤੇ ਲੱਗਦੀ ਹੈ?
ਇਹ ਆਪਾਂ ਜਿੱਥੇ ਆਪਾਂ ਡਰਾਇੰਗ ਰੂਮ 'ਚ ਆਪਾਂ ਜਿੱਥੇ ਆਪਣੇ ਗੈਸਟ ਵਗੈਰਾ ਆਉਂਦੇ ਆ ਜੀ, ਆਪਾਂ ਉੱਥੇ ਆਪਾਂ ਇੰਪ੍ਰੈਸ਼ਨ ਪਾਉਣਾ ਹੁੰਦਾ ਜੀ, ਉੱਥੇ ਚੀਜ਼ਾਂ ਇਹ ਬਹੁਤ ਸੋਹਣੀਆਂ ਲੱਗਦੀਆਂ ਜੀ ਲੱਗੀਆਂ।
ਠੀਕ ਹੈ। ਹੂੰ। ਤੇ ਵੀਰੇ ਆਹ ਜਿਹੜੀ ਸਾਹਮਣੇ ਲਾਈਟ, ਜਿਵੇਂ ਪਹਿਲਾਂ ਪੱਖੇ ਨਹੀਂ ਚੱਲਦੇ ਹੁੰਦੇ ਸੀਗੇ, ਉਹ ਸ਼ੇਪ ਦਾ ਹਨਾ ਇਹ?
<laughs> ਇਹਦੀ ਲੁੱਕ ਵੀਰੇ ਪੱਖੇ ਵਾਲੀ ਆ ਗਈ, ਬਹੁਤ ਪੁੱਛਦੇ ਹੁੰਦੇ ਆ ਪੱਖੇ ਤੌਰ ਤੇ, ਪਰ ਇਹ ਲਾਈਟ ਹੈ ਵੀਰੇ, ਇਹ ਕਨੈਕਟਡ ਵੀ ਹੈ ਜੀ, ਇਹਦੇ ਸੈੱਲ ਵੀ ਪੈਂਦੇ ਆ।
ਹਾਂਜੀ।
ਆਹ ਟੱਚ ਬਟਨ ਲੱਗਿਆ ਹੋਇਆ ਜੀ, ਆਪਾਂ ਇਹ ਤੋਂ ਟੱਚ ਕਰਾਂਗੇ ਜੀ, ਕਲਰ ਚੇਂਜ ਕਰਦੀ ਹੈ, white, warm white.
ਠੀਕ ਹੈ। Okay.
Golden piece ਹੈ ਜੀ, ਪੂਰਾ ਕੁਆਲਿਟੀ ਵਾਲਾ ਪੀਸ ਹੈ ਜੀ।
ਓਕੇ। ਤੇ ਕਿੰਨੇ ਮੋਡ ਆ ਬਈ ਇਹਦੇ ਚ?
ਹਾਂਜੀ, ਇਹ ਦੋਨੋਂ ਸਾਈਡ ਚੱਲਦਾ ਜੀ, ਇਧਰਲੇ ਪਾਸੇ ਵੀ ਹੈ, ਦੋਨੋਂ ਪੁੱਠੇ ਸਾਈਡ ਵੀ ਹੈ ਜੀ।
ਅੱਛਾ, ਦੋਨੋਂ ਸਾਈਡ ਸ਼ਾਈਨਿੰਗ ਦਿੰਦਾ ਹਨਾ ਇਹ?
ਹਾਂਜੀ, ਥੱਲੇ ਸੈੱਲ ਪੈਂਦੇ ਆ ਜੀ, ਆਪਾਂ ਜੇ ਕਨੈਕਟੀਵਿਟੀ ਨਹੀਂ ਵੀ ਕਰਨੀ, ਸੈੱਲ ਪਾ ਕੇ ਰੱਖ ਦਿਓ ਜੀ, ਵਧੀਆ ਚੱਲਦਾ ਜੀ।
ਠੀਕ ਹੈ। ਤੇ ਬਈ ਇਹਦੇ ਵਿੱਚ ਕਿੰਨੇ ਮੋਡ ਆ ਗਏ ਫਿਰ?
ਇਹਦੇ 'ਚ ਤਿੰਨ ਮੋਡ ਹੈ ਜੀ, ਆਪਾਂ ਇੱਕ ਵਾਰੀ ਬੰਦ ਕਰ ਦਿਆਂਗੇ ਜੇਕਰ ਇਹਨੂੰ ਵਾਰਮ ਵਾਈਟ ਚੱਲੂਗਾ ਜੀ, ਫਿਰ ਟੱਚ ਤੇ ਵਾਈਟ ਹੋ ਜਾਊਗਾ ਜੀ, ਫਿਰ ਇਹ ਨੈਚੁਰਲ ਵਾਈਟ ਹੋ ਜਾਊਗਾ ਜੀ ਕਲਰ ਜੀ।
ਹੂੰ। ਠੀਕ ਹੈ ਬਈ। ਤੇ ਬਈ ਉਸ ਤੋਂ ਬਾਅਦ ਫਿਰ ਆ ਇੱਕ ਆਹ ਲਾਈਟ ਪਈ ਆ ਯਾਰ, ਇਹ ਇਹ ਵੀ ਲਾਈਟ ਆ ਗਈ ਹਨਾ ਆਪਣੇ?
ਹਾਂਜੀ, ਇਹ ਲਾਈਟ ਵੀ ਮੈਂ ਤੁਹਾਨੂੰ ਚਲਾ ਕੇ ਦਿਖਾਉਣਾ ਜੀ।
ਓਕੇ।
ਇਹ ਲਾਈਟ ਹੈ ਜੀ, ਆਪਾਂ ਕੰਧ ਵੱਲ ਹੀ ਫੋਕਸ ਕਰਕੇ ਲਾ ਸਕਦੇ ਹਾਂ।
ਠੀਕ ਹੈ।
ਇਹ ਕੰਧ ਤੇ ਜਿੱਥੇ ਵੀ ਆਪਣੇ ਕਿਤੇ ਖਾਲੀ ਕੰਧ ਬੰਨੀ ਕਰ ਦਿਆਂਗੇ ਜੀ, ਉੱਥੇ ਜਿਵੇਂ ਸਨਸੈਟ ਦਾ ਵਿਊ ਬਣਾ ਦਿੰਦੀ ਹੈ ਜੀ, ਇਹ ਇਦਾਂ ਦੀ ਲਾਈਟ ਹੈ।
ਓਕੇ। ਤੇ ਬਈ ਕਿੰਨੀ ਦੂਰ ਤੱਕ ਜਾਂਦੀ ਹੈ ਇਹ?
ਇਹ ਆਪਣਾ ਜਾ ਵੜਦੀ ਹੋਊਗੀ ਜੀ ਪੰਜ ਸੱਤ ਫੁੱਟ ਤੱਕ ਦਾ।
ਪੰਜ ਸੱਤ ਫੁੱਟ ਤੱਕ।
ਹਾਂ, ਉਸ ਤੋਂ ਅੱਗੇ ਜਾ ਕੇ ਹੋਰ ਫੈਲਰ ਜਾਂਦੀ ਹੈ, ਲੈਂਸ ਲੱਗਿਆ ਹੋਇਆ ਮੂਹਰੇ ਇਹਦੇ ਵੀਰੇ।
ਹਾਂਜੀ। ਤੇ ਬਈ ਇਹਦਾ ਕੀ ਪ੍ਰਾਈਸ ਪ੍ਰੂਈਜ਼ ਹੋਊਗਾ ਫਿਰ?
ਇਹ ਤਾਂ ਵੀਰੇ ਛੇ ਸੌ ਰੁਪਏ ਦੀ ਆਈਟਮ ਹੈ ਜੀ ਇਹ ਆਪਣੇ।
ਕੁੱਲ ਹੀ?
ਹਾਂਜੀ ਹਾਂਜੀ, ਟੋਟਲ ਆਪਣੇ ਕੋਲੇ ਆਈਟਮ ਜੋ ਵੀ ਹੈ ਰੀਜ਼ਨੇਬਲ ਪ੍ਰਾਈਸ ਤੇ ਹੈ ਜੀ।
ਠੀਕ ਹੈ।
ਜੀ ਜੀ।
ਤੇ ਦੋਸਤੋ ਤੁਸੀਂ ਯਾਰ ਇੰਨੀ ਵੱਡੀ ਮਤਲਬ ਦੇਖ ਕੇ, ਸਟਾਕ ਦੇਖ ਕੇ ਇੰਨਾ ਵੱਡਾ ਡਰ ਨਾ ਜਾਏ ਵੀ ਕਿਤੇ ਚੀਜ਼ਾਂ ਬਾਹਲੀਆਂ ਮਹਿੰਗੀਆਂ ਹੋਣਗੀਆਂ। ਰੇਟ ਬਾਈ ਹੋਰਾਂ ਕੋਲੇ ਬਿਲਕੁਲ ਜਾਇਜ਼ ਨੇਗੇ। ਨੰਬਰ ਸਕਰੀਨ ਦੇ ਉੱਤੇ ਬਾਈ ਦਾ ਚੱਲੀ ਜਾਂਦਾ ਹਨਾ। ਤੁਸੀਂ ਜੇ ਕੋਈ ਚੀਜ਼ ਪਸੰਦ ਆਉਂਦੀ ਹੈ ਤਾਂ ਉੱਥੇ ਮੰਗਾ ਸਕਦੇ ਹੋ। ਆਹ ਵੀ ਬਾਈ ਲਾਈਟਾਂ ਆ ਗਈਆਂ ਹਨਾ।
ਇਹ ਵੀ ਲੈਂਪ ਆ ਗਏ ਜੀ, ਚਾਰਜ ਹੁੰਦੇ ਆ ਜੀ, ਟੱਚ ਤੇ ਚੱਲਦੇ ਆ, ਰਿਮੋਟ ਤੇ ਵੀ ਚੱਲਦੇ ਆ, ਕਲਰ ਚੇਂਜ ਕਰਦੇ ਆ ਜੀ ਇਹ।
ਅੱਛਾ, ਇਹ ਸਾਰੇ ਲੈਂਪ ਆ ਗਏ ਹੈ।
ਹਾਂਜੀ ਹਾਂਜੀ। ਇਹ ਲੈਂਪ ਆ ਗਏ ਸਾਰੇ ਜੀ, ਇਹ ਵੀ ਆ ਗਿਆ ਜੀ।
ਠੀਕ ਆ, ਆਹ ਵੀ ਬਾਈ ਟੱਚ ਤੇ ਆ।
ਹਾਂਜੀ, ਇਹ ਵੀ ਟੱਚ ਤੇ ਹੈ ਜੀ, ਚਾਰਜਿੰਗ ਵਾਲੇ ਹੈ ਜੀ ਸਾਰੇ, ਆਪਣਾ ਚਾਰਜ ਹੁੰਦੇ ਆ, ਟੇਬਲ ਤੇ ਰੱਖ ਸਕਦੇ ਆ ਆਪਾਂ ਜੀ।
ਠੀਕ ਹੈ। ਤੇ ਬਾਈ ਉਸ ਤੋਂ ਅੱਗੇ ਫਿਰ?
ਉਸ ਤੋਂ ਅੱਗੇ ਜੀ ਆਪਣੀਆਂ ਇਦਾਂ ਦੀਆਂ ਆਈਟਮਸ ਆ ਜਾਂਦੀਆਂ ਜੀ। ਆ ਇਹਨੂੰ ਆਪਾਂ ਕੈਟ ਕਹਿ ਦਿੰਦੇ ਆ ਜੀ, ਬਿੱਲੀ ਆ ਗਈ, ਇਹਦੇ 'ਚ ਸਮਾਨ ਵਗੈਰਾ ਟਿਕਾ ਸਕਦੇ ਆ ਵਧੀਆ, ਆਪਣੇ ਕੀ ਹੈਂਗ ਕੀ ਹੋਲਡਰ ਵੀ ਹੈ ਜੀ ਇਹ।
ਹੂੰ। ਹਾਂ ਹਾਂ, ਵੀ ਕਈ ਵਾਰੀ ਕੋਈ ਚਾਬੀ ਚੁੱਬੀ ਧਰਨੀ ਆ ਹਨਾ।
ਹਾਂਜੀ ਹਾਂਜੀ, ਟੇਬਲ ਤੇ ਰੱਖੀ ਬਹੁਤ ਯੂਜ਼ਫੁਲ ਚੀਜ਼ਾਂ ਜੀ ਇਹ। ਇਹ ਸੋਹਣੀਆਂ ਵੀ ਲੱਗਦੀਆਂ ਤੇ ਵਰਤੋਂ 'ਚ ਵੀ ਆਉਂਦੀਆਂ ਚੀਜ਼ਾਂ ਜੀ।
ਹਾਂ, ਕਈ ਵਾਰੀ ਹੂੰ ਕਈ ਵਾਰੀ ਚਾਬੀ ਚੁੱਬੀ ਭੁੱਲ ਜਾਂਦੇ ਆ ਆਪਾਂ ਹਨਾ।
ਹਾਂਜੀ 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 ਹਾਂਜੀ।
ਤੇ ਬਈ ਆਹ ਕੀ ਆਈਟਮ ਚੱਲ ਰਹੀ ਹੈ ਯਾਰ?
ਇਹ ਫਿਸ਼ ਵਾਲੀ ਆ ਗਈ ਜੀ ਆਪਣੀ, ਆਰਟੀਫਿਸ਼ੀਅਲ ਫਿਸ਼ ਹੈ ਇਹਦੇ 'ਚ।
ਅੱਛਾ,
ਇਹ ਕਿਤੇ ਆਪਾਂ ਆਫਿਸ 'ਚ ਟੇਬਲ 'ਤੇ ਰੱਖਣਾ ਹੋਵੇ ਜਾਂ ਘਰੇ ਕਿਤੇ ਵੀ ਰੱਖਣਾ ਹੋਵੇ ਤਾਂ ਖਿੱਚ ਦਾ ਕੇਂਦਰ ਬਣ ਜਾਂਦਾ ਜੀ ਇਹ।
ਠੀਕ ਹੈ। ਓਕੇ, ਆਰਟੀਫਿਸ਼ੀਅਲ ਫਿਸ਼ ਆ ਗਈ ਇਹਦੇ ਵਿੱਚ, ਹਨਾ?
ਹਾਂਜੀ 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 ਹਾਂਜੀ
ਦੇਖਣ ਨੂੰ ਐ ਲੱਗਦਾ ਵੀ ਜਿਵੇਂ ਸੱਚੀ ਵਿੱਚ ਨਹੀਂ ਛੱਡ ਰੱਖੀਆਂ ਹੁੰਦੀਆਂ।
ਹਾਂਜੀ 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 ਵਧੀਆ ਕੁਆਲਿਟੀ ਦਾ ਬਣਿਆ ਹੋਇਆ ਸਮਾਨ ਹੈ ਜੀ।
ਤੇ ਬਹੁਤ ਹੀ ਘੈਂਟ ਗੱਲਬਾਤ ਹੈ ਯਾਰ। ਤੇ ਬਈ ਆਹ ਕੀ ਪਿਆ ਯਾਰ ਲੈਂਪ ਜਿਹਾ?
ਇਹ ਲੈਂਪ ਆ ਗਿਆ ਜੀ ਆਪਣਾ, ਪੋਰਟੇਬਲ ਲੈਂਪ ਕਹਿ ਦਿੰਦੇ ਹਾਂ, ਚਾਰਜ ਹੁੰਦਾ ਇਹ।
ਅੱਛਾ,
ਇਹ ਆਪਾਂ ਪੋਰਟ ਕਰਕੇ ਕਿਤੇ ਲਿਜਾ ਸਕਦੇ ਹਾਂ, ਕਿਤੇ ਕੋ ਘੁੰਮਣ ਜਾਂਦੇ ਹਾਂ ਆਪਾਂ, ਉੱਥੇ ਕੋਈ ਚਾਨਣ ਕਰਨਾ ਰਾਤ ਨੂੰ, ਆਪਾਂ ਕਿਤੇ ਕੈਂਪਿੰਗ ਕਰ ਰਹੇ ਹਾਂ ਜੀ, ਉੱਥੇ ਇੱਦਾਂ ਦੀ ਲਾਈਟ ਕੰਮ ਆਉਂਦੀ ਹੈ ਜੀ, ਚਾਰਜ ਹੁੰਦੀ ਹੈ, ਇਸ ਤੋਂ ਚੱਲਦੀ ਹੈ ਜੀ।
ਠੀਕ ਹੈ। ਓਕੇ। ਹੂੰ।
ਇਹ ਫੁੱਲ ਲਾਈਟ ਹੈ ਜੀ, ਇੱਥੋਂ ਡਿਮ ਹੋ ਜੂਗੀ।
ਅੱਛਾ,
ਇਹਦੇ 'ਚ ਸੀ ਟਾਈਪ ਫੋਨ ਵਾਲਾ ਹੀ ਚਾਰਜਰ ਲੱਗ ਜਾਂਦਾ ਜੀ, ਆਪਾਂ ਗੱਡੀ 'ਚ ਜਾਂਦੇ ਚਾਰਜ ਕਰ ਸਕਦੇ ਇਹਨੂੰ ਜੀ।
ਠੀਕ ਹੈ। ਵੀ ਕੋਈ ਸਪੈਸ਼ਲ ਚੀਜ਼ ਲਿਆਉਣ ਦੀ ਲੋੜ ਨਹੀਂ ਇਹਨੂੰ ਚਾਰਜ ਕਰਨ ਵਾਸਤੇ, ਹਨਾ?
ਹਾਂਜੀ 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 ਬਹੁਤ ਵਧੀਆ ਚੀਜ਼ ਹੈ ਜੀ ਇਹ।
ਤੇ ਥੋੜਾ ਜਿਹਾ ਈਜ਼ੀ ਹੋ ਜਾਂਦਾ ਇੱਥੇ ਜਾ ਕੇ, ਹਨਾ?
ਬਿਲਕੁਲ ਜੀ ਬਿਲਕੁਲ, ਲਾਈਟ weight ਹੈ ਜੀ, ਆਪਾਂ ਕਿਤੇ ਵੀ ਕੈਰੀ ਕਰ ਸਕਦੇ ਹਾਂ ਇਹਨੂੰ ਜੀ।
ਹਾਂ। ਓਕੇ। ਤੇ ਬਾਈ ਇਹਦਾ ਫਿਰ ਪ੍ਰਾਈਸ ਪ੍ਰੂਈਜ਼ ਕੀ ਹੋਊਗਾ?
ਇਹਦਾ ਪ੍ਰਾਈਸ ਵੀ ਸਸਤਾ ਹੀ ਹੈ ਜੀ, ਕੋਈ ਨਹੀਂ, ਆਪਣੇ ਸਾਰੇ ਪ੍ਰਾਈਸ ਹੀ ਜੈਨੂਅਨ ਹੈ ਜੀ।
ਠੀਕ ਹੈ।
ਹਾਂਜੀ, ਇਹ ਸਾਢੇ ਚਾਰ ਸੌ ਰੁਪਏ ਦਾ ਪੀਸ ਹੈ ਜੀ ਆਪਣਾ ਜੀ, ਸਾਢੇ ਚਾਰ ਸੌ ਰੁਪਏ ਵੀਰੇ ਬਿਲਕੁਲ।
ਤੇ ਬਾਈ ਮਤਲਬ ਯਾਰ, ਓਕੇ, ਸਾਢੇ ਚਾਰ ਸੌ ਰੁਪਏ ਯਾਰ। ਠੀਕ ਹੈ। ਤੇ ਬਾਈ ਇਹਦੀ ਮਤਲਬ ਫਿਰ ਜਿਹੜਾ ਆਪਣਾ ਬੈਕਅਪ ਹੈ ਉਹ ਕਿੰਨੇ ਚਿਰ ਦਾ ਹੋਊਗਾ?
ਬੈਕਅਪ ਵੀਰੇ ਇਹ ਜਿਵੇਂ ਆਪਾਂ ਪਿੱਛੋਂ ਜਿਹੜਾ ਲਿਖਿਆ ਹੁੰਦਾ, ਇਹ ਤਿੰਨ ਚਾਰ ਘੰਟੇ ਦਾ ਬੈਕਅਪ ਲਿਖਿਆ ਹੁੰਦਾ।
ਠੀਕ ਹੈ।
ਬਾਕੀ ਇਹਦੇ 'ਚ ਜਿਹੜੀ ਬੈਟਰੀ ਲੱਗੀ ਹੁੰਦੀ ਹੈ ਵੀਰੇ, ਇਨ ਕੇਸ ਆਪਾਂ ਨੂੰ ਬੈਕਅਪ ਜ਼ਿਆਦਾ ਚਾਹੀਦਾ, ਆਪਾਂ ਉਹ ਵੀ ਪ੍ਰੋਵਾਈਡ ਕਰਵਾ ਦਿੰਦੇ ਹਾਂ।
ਹਾਂਜੀ।
ਬੈਟਰੀ ਇਹ 'ਚ ਇੰਸਟਾਲ ਹੋ ਜਾਂਦੀ ਜੀ ਨਵੀਂ, ਵੱਧ ਐਮ ਏ ਐਚ ਦੀ।
ਅੱਛਾ। ਤੇ ਦੋਸਤੋ ਐ ਨਹੀਂ ਹੈਗਾ ਵੀ ਯਾਰ ਚਾਈਨਾ ਮੇਡ ਚੀਜ਼ਾਂ ਹੋਣਗੀਆਂ ਵੀ ਬਾਅਦ ਚ ਸਮਾਨ ਨਹੀਂ ਮਿਲੂਗਾ।
ਜੀ ਜੀ ਮਿਲਦਾ ਜੀ, ਮਿਲਦਾ
ਬਾਈ ਹੋਰਾਂ ਕੋਲੇ ਸਾਰਾ ਸਮਾਨ ਮਿਲੂਗਾ, ਤੁਹਾਡੇ ਘਰੇ ਵੀ ਪਹੁੰਚਾ ਦੇਣਗੇ, ਬਸ ਗੱਲ ਕਰ ਲਿਓ ਫੋਨ ਤੇ।
ਜੀ। ਜੀ ਜੀ ਜ਼ਰੂਰ ਜ਼ਰੂਰ ਜੀ ਜ਼ਰੂਰ ਜੀ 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 ਬਹੁਤ ਪਿਆਰੀ ਚੀਜ਼ ਹੈ ਜੀ।
ਕਿਉਂ ਜੀ? ਤੇ ਮੈਨੂੰ ਬਹੁਤ ਘੈਂਟ ਲੱਗਿਆ ਬਈ ਇਹ ਲੈਂਪ ਜਿਹਾ, ਹਨਾ? ਘੈਂਟ ਹੈ ਚੀਜ਼। ਹਾਂ, ਬਹੁਤ ਪਿਆਰੀ ਚੀਜ਼ ਆ ਬਈ ਯਾਰ।
ਹਾਂਜੀ, ਉਸ ਤੋਂ ਬਾਅਦ ਆਪਣੇ ਕੋਲੇ ਹੈਂਗਿੰਗ Lights ਆ ਜਾਂਦੀਆਂ ਜੀ।
ਹਾਂਜੀ।
ਹੈਂਗਿੰਗ ਲਾਈਟ ਦੀ ਬਹੁਤ ਵੱਡੀ ਕਲੈਕਸ਼ਨ ਹੈ ਜੀ। ਆਪਾਂ ਸ਼ੁਰੂ ਤੋਂ ਸਟਾਰਟ ਕਰੀਏ ਤਾਂ ਵੁਡਨ ਤੋਂ ਲੈ ਕੇ ਮੈਟਲ ਤੋਂ ਲੈ ਕੇ ਗਲਾਸ ਤੱਕ ਦੀ ਸਾਰੀ ਹੈਂਗਿੰਗ ਆਪਣੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਸਾਈਜ਼ ਵਾਈਜ਼ ਲਾ ਲਈਏ, ਕੁਆਲਿਟੀ ਵਾਈਜ਼ ਲਾ ਲਈਏ, ਹਰ ਤਰ੍ਹਾਂ ਦੇ ਪੀਸ ਹੁੰਦੇ ਆ।
ਠੀਕ ਹੈ ਜੀ।
ਇਸ 'ਚ ਆਪਾਂ ਘਰੇ ਲੱਗਣ ਵਾਲੀਆਂ ਕਹਿ ਸਕਦੇ ਹਾਂ, ਰੈਸਟੋਰੈਂਟ 'ਚ ਲੱਗਣ ਵਾਲੀਆਂ ਕਹਿ ਸਕਦੇ ਹਾਂ, ਜਾਂ ਕੋਈ ਵੀ ਆਪਾਂ ਕਿਸੇ ਨੂੰ ਗਿਫਟ ਕਰਨੀ, ਅੱਜ ਕੱਲ੍ਹ ਬਹੁਤ ਚੱਲ ਰਿਹਾ ਜੀ, ਟ੍ਰੈਂਡ ਚੱਲ ਰਿਹਾ, ਨਵੇਂ ਘਰ ਬਣ ਰਹੇ ਆ, ਅਤੇ ਇੱਦਾਂ ਦੀਆਂ ਆਈਟਮਾਂ ਬਹੁਤ ਵਧੀਆ ਗਿਫਟ 'ਚ ਜਾਂਦੀਆਂ ਜੀ ਆਪਣੀਆਂ, ਅਤੇ ਵਧੀਆ ਪੈਕਿੰਗ ਕਰਕੇ ਦਿੰਦੇ ਸਾਰਾ ਕੁਛ।
ਹਾਂਜੀ। ਓਕੇ। ਹਾਂਜੀ। ਠੀਕ ਹੈ ਜੀ।
ਆਪਣੇ ਕੋਲੇ ਡਿਲੀਵਰੀ ਵੀ ਅਵੇਲੇਬਲ ਹੈ ਜੀ, ਡਿਲੀਵਰ ਕਰਵਾ ਦਿੰਦੇ ਹਾਂ।
ਓਕੇ। ਤੇ ਬਾਈ ਇਹਨਾਂ ਦਾ ਪ੍ਰਾਈਸ ਕੀ, ਕਿੱਥੋਂ ਸਟਾਰਟ ਹੋ ਜਾਂਦੀਆਂ ਇਹ?
ਸਟਾਰਟ ਵੀਰੇ ਬਸ ਇਹ ਆਪਣੀਆਂ ਚੌਦਾਂ ਪੰਦਰਾਂ ਸੌ ਤੋਂ ਨਾਰਮਲ ਸਟਾਰਟ ਹੋ ਜਾਂਦੀਆਂ ਇਹ।
ਅੱਛਾ,
ਮਾਡਲ ਵਾਈਜ਼ ਜਿਵੇਂ ਤੁਸੀਂ ਸਿਲੈਕਟ ਕਰਦੇ ਹੋ ਜੀ, ਕੋਈ ਹੈਵੀ ਵੀ ਹੈਗੀਆਂ, ਕੋਈ ਹਲਕੀਆਂ ਵੀ ਹੈਗੀਆਂ, ਉਸ ਤਰ੍ਹਾਂ ਰੇਟ।
ਵੀ ਸਸਤੀਆਂ ਵੀ ਹੈਗੀਆਂ।
ਹਾਂਜੀ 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 ਸਾਰੇ ਤਰ੍ਹਾਂ ਦੀਆਂ ਆਈਟਮਾਂ ਆਪਣੇ ਕੋਲੇ।
ਠੀਕ ਹੈ, ਵੀ ਚੁਆਇਸ ਆ ਅੱਡੋ ਅੱਡੀ, ਹਨਾ?
ਹਾਂਜੀ ਹਾਂਜੀ ਸਰ, ਐਲ ਈ ਡੀ ਜਿਵੇਂ ਆ ਜਾਂਦੀ ਹੈ, ਕਲਰ ਚੇਂਜਿੰਗ ਜੀ, ਰੰਗ ਬਦਲਦੇ ਆ ਕਈ ਚੀਜ਼ਾਂ ਜੀ।
ਓਕੇ। ਤੇ ਦੋਸਤੋ ਤੁਸੀਂ ਦੇਖ ਰਹੇ ਹੋ ਯਾਰ ਵੀ ਇੰਨੀ ਘੈਂਟ ਗੱਲਬਾਤ ਆ, ਇੰਨੀ ਘੈਂਟ ਵੈਰਾਈਟੀ ਆ ਬਾਈ ਹੋਰਾਂ ਕੋਲੇ।
ਜੀ
ਤੇ ਆਪਣੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਆਓ ਤੇ ਸ਼ੇਅਰ ਕਰਕੇ ਆਓ, ਬਾਈ ਹੋਰੀ ਤੁਹਾਨੂੰ ਹੋਰ ਡਿਸਕਾਊਂਟ ਦੇਣਗੇ, ਹਨਾ? ਤੇ ਬਾਈ ਇੱਕ ਮੈਂ ਕਲੌਕ ਦੇਖਿਆ ਸੀ ਤੁਹਾਡੀ ਸ਼ਾਪ ਦੇ ਵਿੱਚ ਯਾਰ, ਮੈਨੂੰ ਬੜੇ ਘੈਂਟ ਲੱਗੇ ਉਹ।
ਜੀ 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 ਹਾਂਜੀ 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 ਕਲੌਕ ਆਪਾਂ ਸਰ ਜਿਹੜੇ ਵੀ ਲੈ ਕੇ ਆਉਂਦੇ ਆ, ਸਿਲੈਕਟਡ ਜੀ ਲੈ ਕੇ ਆਉਂਦੇ ਹੁੰਦੇ ਆ ਜੀ, ਜੋ ਆਪਾਂ ਕਿਸੇ ਨੂੰ ਗਿਫਟ ਕਰ ਸਕੀਏ ਜਾਂ ਆਪਾਂ ਸੋਚ ਕੇ ਆਉਂਦੇ ਆ, ਜਿਹੜੇ ਆਪਾਂ ਫੈਂਸੀ ਕਲੌਕ ਹੁੰਦੇ ਆ ਆਪਣੇ ਕੋਲ ਸਾਰੇ ਜੀ।
ਠੀਕ ਹੈ। ਓਕੇ, ਮਾੜਾ ਜਿਹਾ ਯਾਰ ਬਹੁਤ ਘੈਂਟ ਲੱਗੇ। ਜਦੋਂ ਮੈਂ ਦੁਕਾਨ ਦੇ ਵਿੱਚ ਵੜਦਾ ਸੀਗਾ, ਸ਼ਾਪ ਦੇ ਵਿੱਚ ਆ ਗਿਆ ਸੀ, ਤਾਂ ਮੈਨੂੰ ਸਾਰਿਆਂ ਤੋਂ ਪਹਿਲਾਂ ਕਲੌਕ ਤੇ ਨਿਗਾਹ ਵੱਜੀ। ਇਹਦੇ ਬਾਰੇ ਦੱਸੋ ਬਾਈ ਕੁਝ।
ਹਾਂਜੀ ਹਾਂਜੀ ਇਹ ਜੀ ਆਪਣਾ ਕਲੌਕ ਆ ਗਿਆ ਜੀ, ਮਕੈਨੀਕਲ ਕਲੌਕ ਕਹਿ ਦਿੰਦੇ ਆਪਾਂ ਇਹਨੂੰ।
ਠੀਕ ਹੈ ਜੀ।
ਇਹਦੇ 'ਚ ਜਿਵੇਂ ਤਿੰਨ ਸੈੱਲ ਪੈਂਦੇ ਜੀ, ਆਹ ਦੋ ਸੈੱਲ ਪੈਂਦੇ ਆਪਣੇ, ਆਹ ਜਿਹੜੇ ਘੁੰਮ ਰਹੀਆਂ ਗਰਾਰੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ।
ਓਕੇ। ਹਾਂਜੀ।
ਇੱਕ ਸੈੱਲ ਇਹਦਾ ਟਾਈਮ ਵਾਲਾ ਅਲੱਗ ਤੋਂ ਚੱਲਦਾ ਹੀ ਰਹਿੰਦਾ ਜੀ।
ਠੀਕ ਹੈ।
ਇਹਦੇ 'ਚ ਆਪਣੇ ਕੋਲੇ ਸਾਈਜ਼ ਵੀ ਅਵੇਲੇਬਲ ਹੋ ਜਾਂਦੇ ਜੀ। ਬਹੁਤ ਵਧੀਆ ਗਿਫਟ ਆਈਟਮ ਆਪਾਂ ਘਰੇ ਵੀ ਲਾ ਸਕਦੇ ਹਾਂ, ਕਿਸੇ ਨੂੰ ਗਿਫਟ ਦਿੰਦੇ ਹਾਂ ਜੀ, ਬਹੁਤ ਖੁਸ਼ੀ ਹੁੰਦੀ ਅਗਲੇ ਨੂੰ ਦੇਖ ਕੇ ਜੀ ਇੱਦਾਂ।
ਹਾਂ ਬਾਈ, ਖੁਸ਼ੀ ਦੇ ਖੁਸ਼ੀ ਦੇਣ ਵਾਲੀ ਚੀਜ਼ ਹੈ, ਘੈਂਟ ਹੈ ਚੀਜ਼, ਹਨਾ?
ਹਾਂਜੀ, ਘੈਂਟ ਚੀਜ਼ਾਂ ਪੂਰੀਆਂ ਜੀ।
ਸਾਰਿਆਂ ਨਾਲੋਂ ਡਿਫਰੈਂਟ ਚੀਜ਼ ਹੈ ਇਹ।
ਜੀ ਜੀ ਜੀ।
ਤੇ ਬਈ ਇਹ ਫਿਰ ਇਹਦਾ ਸੈੱਲਾਂ ਸੁਲਾਂ ਤੇ ਚੱਲਦਾ ਕਿ ਕੋਈ ਇਹਦਾ ਬਿਜਲੀ ਨਾਲ ਕਨੈਕਟ ਕਰਨਾ ਪੈਂਦਾ?
ਸੈੱਲ ਨਹੀਂ ਨਹੀਂ ਸੈੱਲ ਪੈਂਦੇ ਜੀ, ਤਿੰਨ ਸੈੱਲ ਪੈਂਦੇ ਇਹਦੇ 'ਚ। ਆਪਣੇ ਕੋਲੇ ਕਲਰ ਵਗੈਰਾ ਅਵੇਲੇਬਲ ਹੋ ਜਾਂਦੇ ਜੀ। ਆਪਾਂ ਜਿਵੇਂ ਕਿਸੇ ਨੇ ਵਾਈਟ ਦੇਣਾ, ਕਿਸੇ ਨੇ ਬਲੈਕ ਦੇਣਾ ਜੀ, ਗੋਲਡਨ ਦੇਣਾ, ਉਹ ਸਾਰੇ ਤਰ੍ਹਾਂ ਦੇ ਇਹ 'ਚ ਰੰਗ ਮਿਲ ਜਾਂਦੇ ਆ ਜੀ।
ਅੱਛਾ, ਠੀਕ ਹੈ, ਓਕੇ। ਤੇ ਦੋਸਤੋ, ਤੁਸੀਂ ਇਹਦੇ ਵਿੱਚ ਕਲਰ ਵੀ ਸਿਲੈਕਟ ਕਰ ਸਕਦੇ ਹੋ, ਕਲਰ ਸ਼ੁਰੂ ਹੋ ਜਾਂਦੇ ਆ, ਕਿੰਨੇ ਮਰਜ਼ੀ ਕਲਰ ਲੈ ਸਕਦੇ ਹੋ।
ਹਾਂਜੀ। ਜੀ
ਕੁਆਲਿਟੀ ਤੁਸੀਂ ਦੇਖ ਹੀ ਲਈ, ਰੇਟ ਵੀ ਤੁਸੀਂ ਸੁਣ ਹੀ ਲਏ ਬਾਈ ਹੋਰਾਂ ਤੋਂ।
ਜੀ ਜੀ
ਵੀਡੀਓ ਨੂੰ ਤੁਸੀਂ ਲਾਈਕ ਕਰਦੇ ਯਾਰ। ਤੇ ਆਜੋ ਬਾਈ ਜੀ, ਹੁਣ ਇੱਧਰ ਆਜੋ ਥੋੜਾ ਜਿਹਾ। ਤੇ ਬਾਈ ਜੀ, ਹੁਣ ਜਿਵੇਂ ਆਪਣੇ ਦੋਸਤ ਦੇਖ ਰਹੇ ਨੇ, ਆਪਣੀ ਕਰੈਕਟ ਲੋਕੇਸ਼ਨ ਦੱਸ ਦਿਓ ਕਿੱਥੇ ਆ ਬਠਿੰਡੇ ਦੇ ਵਿੱਚ, ਤੇ ਇੱਕ ਆਪਣਾ ਪੱਕਾ ਨੰਬਰ ਬੋਲ ਦਿਓ ਜਿਹੜਾ ਆਨਲਾਈਨ ਆਰਡਰ ਕਰ ਸਕੇ ਬੰਦਾ।
ਜੀ ਜੀ। ਠੀਕ ਹੈ ਜੀ, ਨੰਬਰ ਤੁਸੀਂ ਸਕਰੀਨ ਤੇ ਵੀ ਚਲਾ ਦੋਗੇ, ਵੈਸੇ ਮੈਂ ਦੱਸ ਦਿੰਦਾ ਜੀ। ਮੇਰਾ ਨਾਮ ਜਸਪ੍ਰੀਤ ਸਿੰਘ ਆ, ਆਪਣੀ ਦੁਕਾਨ ਦਾ ਨਾਮ ਹੈਗਾ ਜੀ ਆਈ Lights ਐਂਡ ਡੈਕਰ।
ਹਾਂਜੀ,
ਇਹ ਮੇਨ ਅਜੀਤ ਰੋਡ ਤੇ ਜੀ, ਬਿਲਕੁਲ ਬਾਬਾ ਅਜੀਤ ਸਿੰਘ ਘੋੜੇ ਵਾਲਾ ਚੌਂਕ ਕਹਿ ਦਿੰਦੇ ਆਪਾਂ ਜੀ, ਉਹਦੇ ਬਿਲਕੁਲ ਨਾਲ ਹੈ ਜੀ। ਚੌਥੀ ਦੁਕਾਨ ਹੈ, ਜਿੱਧਰ ਨੂੰ ਘੋੜੇ ਦਾ ਮੂੰਹ ਹੈ ਜੀ, ਘੋੜੇ ਦੇ ਮੂੰਹ ਵਾਲੀ ਸਾਈਡ ਆਪਣੀ ਦੁਕਾਨ ਹੈ ਜੀ, ਬਠਿੰਡੇ ਅਜੀਤ ਰੋਡ ਤੇ।
ਠੀਕ ਹੈ, ਹਾਂਜੀ,
ਤੇ ਮੋਬਾਈਲ ਨੰਬਰ ਸੱਤ ਸੱਤ ਛੇ ਨੌਂ ਅੱਠ ਪੰਜ ਨੌਂ ਨੌਂ ਪੰਜ ਪੰਜ ਜੀ, ਜਦੋਂ ਮਰਜ਼ੀ ਕਾਲ ਕਰ ਸਕਦੇ ਹੋ, ਡਿਲੀਵਰੀ ਵੀ ਕਰਵਾ ਦਿਆਂਗੇ ਤੁਹਾਨੂੰ, ਡਿਜ਼ਾਈਨ ਵੀ ਭੇਜ ਦਿਆਂਗੇ। ਤੁਸੀਂ ਸਾਡਾ ਪੇਜ ਵੀ ਫੋਲੋ ਕਰ ਸਕਦੇ ਹੋ, ਮੈਂਸ਼ਨ ਕਰ ਦਿਆਂਗੇ ਜੀ ਵਿੱਚ।
ਓਕੇ। ਤੇ ਦੋਸਤੋ, ਇਹ ਸੀਗੇ ਆਈ ਲਾਈਟ ਐਂਡ ਡੈਕਰ ਵਾਲੇ ਬਠਿੰਡੇ ਦੇ ਵਿੱਚ। ਤੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ।
ਸ਼ੁਕਰੀਆ ਜੀ, ਸ਼ੁਕਰੀਆ ਜੀ, ਆਇਆਂ ਨੂੰ ਤੁਹਾਡਾ ਬਹੁਤ ਬਹੁਤ ਜੀ।
Okay, thank you sir.
Okay.